ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇਸ਼ਾਰੇ ਤੇ ਜਿਹੜਾ ਪਿੰਡ ਹੈ police ਨੇ ਘੇਰ ਲਿਆ ਸੀਗਾ ਔਰ ਸਾਨੂੰ ਪਿੰਡ ਤੋਂ 1 ਕਿਲੋਮੀਟਰ ਬਾਹਰ ਹੀ ਰੋਕ ਦਿੱਤਾ ਗਿਆ। ਪਿੰਡ ਵਿੱਚ ਕਰਫਿਊ ਦੇ ਹਾਲਾਤ ਨੇ ਔਰ ਉੱਥੇ ਕੈਂਪ ਨੂੰ ਨਾ ਚੱਲਣ ਦਿੱਤਾ ਜਾਵੇ, ਹਰ ਕੋਸ਼ਿਸ਼ ਕੀਤੀ ਗਈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਐਗਰੀਡ, ਸਾਡਾ ਰਾਈਟ ਹੈ, ਤੁਸੀਂ ਸਾਨੂੰ ਰੋਕਿਆ, ਅਸੀਂ ਖੜੇ ਆ। ਅਸੀਂ ਸਾਰਾ ਕੰਮ ਪੀਸਫੁਲੀ ਲੌਫੁਲੀ ਕਰਨਾ ਹੈ। ਹੁਣ ਤੁਸੀਂ ਸਾਨੂੰ ਰੋਕਿਆ, ਅਸੀਂ ਖੜੇ ਆ ਇੱਥੇ, ਪਰ ਤੁਸੀਂ ਉੱਥੇ ਵੈਰੀਫਾਈ ਕਰਨਾ ਬੰਦਾ ਤੁਸੀਂ ਕੋਈ ਵੜਨ ਨਹੀਂ ਦਿੱਤਾ, ਤੁਹਾਨੂੰ ਕਿੱਦਾਂ ਪਤਾ ਲੱਗੂਗਾ?
ਤੇ ਇੱਥੇ punjab sarkar ਧੱਕਾ ਕਰ ਰਹੀ ਹੈ। ਇਹ ਜਿਹੜੀ ਬੰਦੇ ਇਨ ਸਕੀਮਾਂ ਤੋਂ ਵਾਂਝਿਤ ਹੈ ਤਾਂ ਉਹਨਾਂ ਨੇ ਮਤਲਬ ਬਣਾ ਨਹੀਂ ਦੇ ਰਹੇ ਉਹਨਾਂ ਦੇ ਆਯੁਸ਼ਮਾਨ ਕਾਰਡ ਜੀ।
ਨਹੀਂ ਚਲੇਗੀ, ਨਹੀਂ ਚਲੇਗੀ।
2 ਦਿਨ ਪਹਿਲੇ ਮਨੀਸ਼ ਸਿਸੋਦੀਆ ਜੀ ਨੇ ਮਹਿਲਾ ਆਪਣੇ ਆਮ ਆਦਮੀ ਪਾਰਟੀ ਦੀ ਮਹਿਲਾ ਕਾਰਜਕਰਤਾ ਨਾਲ ਗੱਲਬਾਤ ਕਰਦੇ ਹੋਏ ਸਟੇਜ ਤੋਂ ਕਿਹਾ ਸੀਗਾ ਕਿ ਸਾਮ ਦਾਮ ਦੰਡ ਭੇੜ ਕੁਝ ਵੀ ਕਰਨਾ ਪਵੇ, ਕੁਝ ਵੀ ਕਰਨਾ ਪਵੇ, ਪਾੜ ਪਾਣੇ ਪੈਣ ਲੋਕਾਂ ਦੇ ਵਿੱਚ, ਲੋਕਾਂ ਨੂੰ ਗੁੰਮਰਾਹ ਕਰਨਾ ਪਵੇ, ਲੜਾਈ ਕਰਨੀ ਪਵੇ, ਧੱਕਾ ਕਰਨਾ ਪਵੇ, ਆਪਾਂ ਕਰਾਂਗੇ ਔਰ ਹਰ ਹਾਲਤ ਦੇ ਵਿੱਚ ਆਪਾਂ ਦੁਬਾਰਾ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਜਿਹੜੀ 5 ਲੱਖ ਵਾਲੀ ਸਕੀਮ ਸੈਂਟਰ ਸਰਕਾਰ ਤੋਂ ਆ ਰਹੀ ਆ, ਆਮ ਪਾਰਟੀ ਵਾਲੇ 2.5-2.5 ਲੱਖ ਰੁਪਏ ਆਪਣੇ ਖਾਤਿਆਂ 'ਚ ਪਵਾ ਕੇ ਉਹਨੂੰ ਪ੍ਰੋਵਾਈਡ ਕਰ ਲਿਆ, ਉਹਨੂੰ ਕਿਉਂ ਨਹੀਂ ਪ੍ਰਸ਼ਾਸਨ ਰੋਕਦਾ?
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਨਰਿੰਦਰ ਮੋਦੀ ਦੀ ਸੈਂਟਰ ਤੋਂ ਸਕੀਮਾਂ ਚੱਲ ਰਹੀਆਂ ਨੇ, ਜਨ ਭਲਾਈ ਲੋਕ ਭਲਾਈ ਦੇ ਜੋ ਵੀ ਹੈ, ਆਯੁਸ਼ਮਾਨ ਕਾਰਡ ਹੋ ਗਏ, ਠੀਕ ਹੈ ਨਾ, ਤੇ ਵਿਸ਼ਵਕਰਮਾ ਯੋਜਨਾ ਹੋ ਗਈ, ਈ ਸ਼ਰਮ ਕਾਰਡ ਹੋ ਗਏ, ਕੱਚੀ ਛੱਤਾਂ ਕੇ ਫਾਰਮ ਹੋ ਗਏ, ਉਹਨਾਂ ਦੇ ਸੁਵਿਧਾ ਦੇਣੇ ਵਾਸਤੇ ਘਰ ਘਰ ਕੈਂਪ ਲਾਏ ਜਾ ਰਹੇ ਨੇ ਸੈਂਟਰ ਗਵਰਨਮੈਂਟ ਤੋਂ ਥਰੂ।
ਇੱਥੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਧੱਕਾ ਹੈ, ਪੰਜਾਬ ਦੇ ਲੋਕ ਮੌਨ ਰਹਿ ਕੇ ਝੱਲ ਰਹੇ ਨੇ, ਪਰ ਉਹਦਾ ਜਿਹੜਾ ਤੂਫਾਨ ਹੈ, ਜਦੋਂ 27 ਦੇ ਵਿੱਚ ਇਲੈਕਸ਼ਨ ਹੋਣਗੇ ਵਿਧਾਨ ਸਭਾ ਦੇ, ਉਦੋਂ EVM ਦਾ ਬਟਨ ਦਬਾ ਕੇ ਤੁਹਾਨੂੰ ਇਹਦਾ ਜਵਾਬ ਦੇਣਗੇ।
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਇਹ ਕਹਿ ਰਹੇ ਹੈ ਜੀ ਕਿ ਤੁਸੀਂ ਜਿਹੜਾ ਆਧਾਰ ਕਾਰਡ ਪਬਲਿਕ ਤੋਂ ਲੈ ਰਹੇ ਹੋ ਅਨਲੀਗਲ ਹੈ, ਤੁਸੀਂ ਲੈ ਨਹੀਂ ਸਕਦੇ। ਤੇ ਮੈਂ ਕਹਿੰਦਾ ਜੀ ਤੁਸੀਂ ਆਪਾਂ ਸਾਈਬਰ ਕੈਫੇ ਤੇ ਜਾਂ ਕਿਸੇ ਮਾਰਕੀਟ 'ਚ ਜਾ ਕੇ ਬਣਵਾਉਂਦੇ ਆ, ਉਹ ਵੀ ਤਾਂ ਆਧਾਰ ਕਾਰਡ ਲੈ ਕੇ ਬਣਾਉਂਦੇ ਆ। ਆਯੁਸ਼ਮਾਨ ਬਿਨਾਂ ਆਧਾਰ ਕਾਰਡ ਤੋਂ ਤਾਂ ਬਣਦਾ ਨਹੀਂ ਜੀ।
ਕੇਜਰੀਵਾਲ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ।
ਕੁਛ ਜਿੱਦਾਂ ਨੋਰਮਸ ਸੀਗੇ, ਆਪਣਾ ਆਧਾਰ ਕਾਰਡ ਵਗੈਰਾ ਲੈ ਕੇ ਇਹ ਉਹਨਾਂ ਦੇ ਅਕਾਊਂਟਸ ਵਗੈਰਾ ਖੋਲ੍ਹ ਰਹੇ ਸੀਗੇ, ਜੋ ਕਿ ਇਹ ਬਿਲਕੁਲ ਸਿੱਧਾ ਪ੍ਰੋਸੀਜਰ ਜੋ ਫੋਲੋ ਨਹੀਂ ਕਰ ਰਹੇ ਸੀ। ਉਸ ਦੇ ਤਹਿਤ ਕਾਫੀ ਇੱਥੇ ਇਕੱਠ ਹੋਇਆ ਜੀ, ਜੋ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਇਹਨਾਂ ਨੂੰ ਡਿਟੇਨ ਕੀਤਾ ਜੀ। ਇੱਥੇ ਰੀਸੈਂਟ ਗਾਈਡਲਾਈਨਸ ਆਈਆਂ ਨੇ ਜੀ ਸੁਪਰੀਮ ਕੋਰਟ ਦੀਆਂ, ਤਾਂ ਕਰਕੇ ਉਹਨਾਂ ਨੂੰ ਤਹਿ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨਾਂ ਨੂੰ ਡਿਟੇਨ ਕੀਤਾ ਜੀ।
ਡੇਰਾਬੱਸੀ ਇਲਾਕੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। LALRU ਦੇ ਪਿੰਡ ਹੰਡੇਸਰਾ ਨਾਗਰਾ 'ਚ ਅੱਜ ਭਾਜਪਾ ਵਰਕਰਾਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਵਿਚਕਾਰ ਹੰਗਾਮਾ ਹੋ ਗਿਆ, ਜਦੋਂ ਭਾਜਪਾ ਵਰਕਰਾਂ ਨੇ ਕੇਂਦਰੀ ਜਨਤਕ ਸਹੂਲਤਾਂ ਸੰਬੰਧੀ ਕੈਂਪ ਲਗਾਉਣੇ ਸ਼ੁਰੂ ਕਰ ਦਿੱਤੇ। ਭਾਜਪਾ ਵਰਕਰਾਂ ਨੇ ਕਿਹਾ ਕਿ ਕੇਂਦਰੀ ਜਨਤਕ ਸਹੂਲਤਾਂ ਨੂੰ ਹਰ ਘਰ ਤੱਕ ਪਹੁੰਚਾਉਣ ਲਈ ਜਨਤਕ ਸਹੂਲਤਾਂ ਕੈਂਪ ਲਗਾਏ ਜਾ ਰਹੇ ਸਨ। ਜਦੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਜ਼ਿਲ੍ਹਾ ਪੱਧਰੀ ਆਗੂਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। ਭਾਜਪਾ ਆਗੂਆਂ ਨੇ ਕਿਹਾ ਕਿ ਪੁਲਿਸ ਨੇ ਥਾਣਾ ਹੰਡੇਸਰਾ, ਥਾਣਾ LALRU ਅਤੇ ਜ਼ੀਰਕਪੁਰ 'ਚ ਭਾਜਪਾ ਆਗੂਆਂ ਨੂੰ ਲਗਭਗ 4 ਤੋਂ 5 ਬੱਸਾਂ 'ਚ ਹਿਰਾਸਤ 'ਚ ਲਿਆ ਗਿਆ।
ਅੱਜ ਅਸੀਂ ਪਿੰਡ ਨਗਲਾ ਦੇ ਵਿੱਚ ਮੋਦੀ ਦੀ ਸਕੀਮਾਂ ਦੇ ਜਿਹੜੇ ਕੈਂਪ ਚੱਲ ਰਹੇ ਨੇ ਪਾਰਟੀ ਵੱਲੋਂ, ਉਸ ਕੈਂਪ ਦੇ ਵਾਸਤੇ ਜਦੋਂ ਪਹੁੰਚੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇਸ਼ਾਰੇ ਤੇ ਜਿਹੜਾ ਪਿੰਡ ਹੈ police ਨੇ ਘੇਰ ਲਿਆ ਸੀਗਾ ਔਰ ਸਾਨੂੰ ਪਿੰਡ ਤੋਂ 1 ਕਿਲੋਮੀਟਰ ਬਾਹਰ ਹੀ ਰੋਕ ਦਿੱਤਾ ਗਿਆ। ਪਿੰਡ ਵਿੱਚ ਕਰਫਿਊ ਦੇ ਹਾਲਾਤ ਨੇ ਔਰ ਉੱਥੇ ਕੈਂਪ ਨੂੰ ਨਾ ਚੱਲਣ ਦਿੱਤਾ ਜਾਵੇ, ਹਰ ਕੋਸ਼ਿਸ਼ ਕੀਤੀ ਗਈ ਔਰ ਸਾਨੂੰ ਉੱਥੋਂ ਬੱਸਾਂ ਦੇ ਵਿੱਚ ਭਰ ਕੇ ਹੁਣ ਕਿਸੇ ਜਗ੍ਹਾ ਤੇ ਲੈ ਕੇ ਜਾਏ ਜਾ ਰਹੇ ਨੇ। ਉਹਦੇ ਬਾਰੇ ਹਲੇ ਸਾਨੂੰ ਸੂਚਨਾ ਨਹੀਂ ਹੈਗੀ, ਪਰ ਇਹ ਸ਼ਰੇਆਮ ਸਰਕਾਰ ਦਾ ਧੱਕਾ ਹੈ ਔਰ ਇਹ ਦਰਸਾਉਂਦਾ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਆ ਉਹ ਬੌਖਲਾਈ ਹੋਈ ਆ, ਘਬਰਾਈ ਹੋਈ ਆ। ਔਰ ਇਹਦਾ ਨਮੂਨਾ 2 ਦਿਨ ਪਹਿਲੇ ਮਨੀਸ਼ ਸਿਸੋਦੀਆ ਜੀ ਨੇ ਜਦੋਂ ਮਹਿਲਾ ਆਪਣੇ ਆਮ ਆਦਮੀ ਪਾਰਟੀ ਦੀ ਮਹਿਲਾ ਕਾਰਜਕਰਤਾ ਨਾਲ ਗੱਲਬਾਤ ਕਰਦੇ ਹੋਏ ਸਟੇਜ ਤੋਂ ਕਿਹਾ ਸੀਗਾ ਕਿ ਸਾਮ ਦਾਮ ਦੰਡ ਭੇਦ ਕੁਝ ਵੀ ਕਰਨਾ ਪਵੇ, ਕੁਝ ਵੀ ਕਰਨਾ ਪਵੇ, ਪਾੜ ਪਾਣੇ ਪੈਣ ਲੋਕਾਂ ਦੇ ਵਿੱਚ, ਲੋਕਾਂ ਨੂੰ ਗੁੰਮਰਾਹ ਕਰਨਾ ਪਵੇ, ਲੜਾਈ ਕਰਨੀ ਪਵੇ, ਧੱਕਾ ਕਰਨਾ ਪਵੇ, ਆਪਾਂ ਕਰਾਂਗੇ ਔਰ ਹਰ ਹਾਲਤ ਦੇ ਵਿੱਚ ਆਪਾਂ ਦੁਬਾਰਾ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਮੈਂ ਇੱਥੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਧੱਕਾ ਹੈ, ਪੰਜਾਬ ਦੇ ਲੋਕ ਮੌਨ ਰਹਿ ਕੇ ਝੱਲ ਰਹੇ ਨੇ, ਪਰ ਉਹਦਾ ਜਿਹੜਾ ਤੂਫਾਨ ਹੈ, ਜਦੋਂ 27 ਦੇ ਵਿੱਚ ਇਲੈਕਸ਼ਨ ਹੋਣਗੇ ਵਿਧਾਨ ਸਭਾ ਦੇ, ਉਦੋਂ EVM ਦਾ ਬਟਨ ਦਬਾ ਕੇ ਤੁਹਾਨੂੰ ਇਹਦਾ ਜਵਾਬ ਦੇਣਗੇ। ਅਸੀਂ ਡੈਮੋਕ੍ਰੈਟਿਕਲੀ ਸਾਨੂੰ ਜਦੋਂ ਅਰੈਸਟ ਕੀਤਾ ਗਿਆ, ਆਪਾਂ ਬੜੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣੀ ਅਰੈਸਟ ਦਿੱਤੀ ਹੈਗੀ ਆ, ਪਰ ਪੰਜਾਬ ਦੇ ਲੋਕ ਦੇਖ ਰਹੇ ਨੇ, ਉਹ ਚੁੱਪ ਨਹੀਂ ਰਹਿਣਗੇ। ਜੈ ਹਿੰਦ, ਜੈ ਭਾਰਤ,
ਭਾਰਤੀ ਜਨਤਾ ਪਾਰਟੀ।
ਜਿੰਦਾਬਾਦ।
ਅੱਜ punjab sarkar ਨੇ ਸਾਡੇ ਨਾਲ ਬਹੁਤ ਧੱਕਾ ਕੀਤਾ, ਕਿਉਂਕਿ ਉੱਥੇ ਮੋਦੀ ਸਾਹਿਬ ਨੇ ਜੋ ਕੈਂਪ ਲਵਾਏ, ਸਾਡੇ ਨਗਲੇ ਪਿੰਡ 'ਚ ਕੈਂਪ ਲਵਾਏ ਸੀਗੇ, ਉਹਦੇ ਵਾਸਤੇ ਸਾਨੂੰ ਉੱਥੇ ਜਾਣਾ ਪਿਆ ਤੇ ਉਹਨਾਂ ਨੇ ਸਾਨੂੰ ਪਹਿਲੇ ਹੀ ਅਰੈਸਟ ਕਰ ਲਿਆ। ਕੋਈ ਕਾਰਡ ਨਹੀਂ ਬਣਾਉਣ ਦੇ ਰਹੇ ਕਿ ਕੋਈ ਲੋਕਾਂ ਦਾ ਫਾਇਦਾ ਹੋ ਸਕੇ। ਇਹ ਲੋਕਾਂ ਨੂੰ ਨੁਕਸਾਨ ਕਰਨਾ ਚਾਹੁੰਦੇ ਨੇ। ਅਸੀਂ ਚਾਹੁੰਦੇ ਸੀ ਕਿ ਲੋਕਾਂ ਨੂੰ ਫਾਇਦਾ ਮਿਲੇ। ਆ ਸਰਾਸਰ ਬਹੁਤ ਧੱਕਾ ਕੀਤਾ ਗਿਆ। ਅਸੀਂ ਇਹਦੇ ਬਰਖਲਾਫ ਜਾ ਰਹੇ ਸੀਗੇ। ਹੁਣ ਸਾਨੂੰ ਪਤਾ ਨਹੀਂ ਕਿੱਥੇ ਲੈ ਕੇ ਜਾਣੇ ਆ, ਇਹਨਾਂ ਦੀ ਮਰਜ਼ੀ ਹੈ। ਅਸੀਂ ਖੁਸ਼ੀ ਖੁਸ਼ੀ ਜਾ ਰਹੇ ਹਾਂ। ਇਹਨਾਂ ਦੀ ਸਰਕਾਰ ਨੂੰ ਪਲਟਾ ਦੇ ਕੇ ਚੱਲਾਂਗੇ। ਧੰਨਵਾਦ।
ਜਮਾਨਤ ਰੋਕਾਂਗਾ ਸਾਰਾਂਗੇ। ਜਮਾਨਤ ਕਹਿ ਰਿਹਾ ਰੋਕੂੰਗਾ। ਲਾਈਵ ਹੋਏ ਤੇ ਹਾਂ ਆਵਾ ਨੂੰ ਕਹਿ ਰਿਹਾ ਕੱਲੇ ਕੱਲੇ ਕਿ ਗਾਉਂ ਦੀ।
ਜੀ, ਕੀ ਗੱਲ ਹੋਈ ਹੈ ਜੀ?
ਹਾਂਜੀ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਇਹ ਹੋਈ ਹੈ ਜੀ, ਜਿਹੜੀ ਨਰਿੰਦਰ ਮੋਦੀ ਦੀ ਸੈਂਟਰ ਤੋਂ ਸਕੀਮਾਂ ਚੱਲ ਰਹੀਆਂ ਨੇ ਜਨ ਭਲਾਈ ਲੋਕ ਭਲਾਈ ਦੇ ਜੋ ਵੀ ਹੈ, ਆਯੁਸ਼ਮਾਨ ਕਾਰਡ ਹੋ ਗਏ, ਠੀਕ ਹੈ ਨਾ, ਤੇ ਵਿਸ਼ਵਕਰਮਾ ਯੋਜਨਾ ਹੋ ਗਈ, ਈ ਸ਼ਰਮ ਕਾਰਡ ਹੋ ਗਏ, ਕੱਚੀ ਛੱਤਾਂ ਦੇ ਫਾਰਮ ਹੋ ਗਏ, ਉਹਨਾਂ ਦੇ ਸੁਵਿਧਾ ਦੇਣੇ ਵਾਸਤੇ ਘਰ ਘਰ ਕੈਂਪ ਲਾਏ ਜਾ ਰਹੇ ਨੇ ਸੈਂਟਰ ਗਵਰਨਮੈਂਟ ਤੋਂ ਥਰੂ। ਤੇ ਅਸੀਂ ਅੱਜ ਆਏ ਸੀਗੇ ਪਿੰਡ ਨਗਲਾ 'ਚ, ਇਹ ਸਾਰੇ ਬੰਦੇ ਖੜੇ ਆ ਜੀ ਜਿਹੜੇ ਇਹਨਾਂ ਸੁਵਿਧਾਵਾਂ ਦਾ ਲਾਭ ਲੈਣਾ ਸੀਗਾ, ਤੇ ਇੱਥੇ punjab sarkar ਧੱਕਾ ਕਰ ਰਹੀ ਹੈ। ਇਹ ਜਿਹੜੀ ਬੰਦੇ ਇਹਨਾਂ ਸਕੀਮਾਂ ਤੋਂ ਵਾਂਝਿਤ ਹੈ ਤਾਂ ਉਹਨਾਂ ਨੇ ਮਤਲਬ ਬਣਾ ਨਹੀਂ ਦੇ ਰਹੇ ਉਹਨਾਂ ਦੇ ਆਯੁਸ਼ਮਾਨ ਕਾਰਡ ਜੀ।
ਨਹੀਂ, ਕੀ ਕਹਿ ਕੇ ਰੋਕਿਆ ਜਾ ਰਿਹਾ ਮਤਲਬ ਇਸ ਕੈਂਪ ਨੂੰ?
ਇਹ ਕਹਿ ਰਹੇ ਹੈ ਜੀ ਕਿ ਤੁਸੀਂ ਜਿਹੜਾ ਆਧਾਰ ਕਾਰਡ ਪਬਲਿਕ ਤੋਂ ਲੈ ਰਹੇ ਹੋ, ਅਨਲੀਗਲ ਹੈ, ਤੁਸੀਂ ਲੈ ਨਹੀਂ ਸਕਦੇ। ਤੇ ਮੈਂ ਕਹਿੰਦਾ ਜੀ, ਤੁਸੀਂ ਆਪਾਂ ਸਾਈਬਰ ਕੈਫੇ ਤੇ ਜਾਂ ਕਿਸੇ ਮਾਰਕੀਟ 'ਤੇ ਜਾ ਕੇ ਬਣਵਾਉਂਦੇ ਆ, ਉਹ ਵੀ ਤਾਂ ਆਧਾਰ ਕਾਰਡ ਲੈ ਕੇ ਬਣਾਉਂਦੇ ਆ। ਆਯੁਸ਼ਮਾਨ ਬਿਨਾਂ ਆਧਾਰ ਕਾਰਡ ਤੇ ਤਾਂ ਬਣਦਾ ਨਹੀਂ ਜੀ, ਠੀਕ ਹੈ ਨਾ। ਤੇ ਕੋਈ ਵੀ ਸਕੀਮ ਲੈਣੀ ਆ ਗਈ, ਅਸੀਂ ਅੱਜ ਰਿਕਰੂਟਮੈਂਟ ਫਾਰਮ ਭਰਦੇ ਆ, ਸਰਕਾਰੀ ਵੈਕੈਂਸੀ ਦਾ ਫਾਰਮ ਭਰਦੇ ਆ, ਉਹਦੇ ਵਿੱਚ ਵੀ ਆਧਾਰ ਕਾਰਡ ਦੀ ਲੋੜ ਪੜਦੀ ਆ। ਆਧਾਰ ਕਾਰਡ ਤਾਂ ਮੈਂਡੇਟਰੀ ਹੈ ਜੀ। ਜੇ ਅਸੀਂ ਆਧਾਰ ਕਾਰਡ ਨਾ ਲਾਵਾਂਗੇ ਤਾਂ ਕੋਈ ਵੀ ਸਕੀਮ ਬੰਦਾ ਲੈ ਨਹੀਂ ਸਕਦਾ ਜੀ ਬਿਨਾਂ ਆਧਾਰ ਕਾਰਡ ਤੋਂ।
ਤੇ ਹੁਣ ਪ੍ਰਸ਼ਾਸਨ ਨੇ ਕੀ ਕਾਰਵਾਈ ਕਰੀ ਹੈ ਤੁਹਾਡੇ?
ਪ੍ਰਸ਼ਾਸਨ ਜੀ ਗ੍ਰਿਫਤਾਰੀ ਕਰਕੇ ਲੈ ਗਿਆ ਸਾਡੇ ਬੰਦਿਆਂ ਦੀ ਜੀ, ਸਾਰਿਆਂ ਦੀ।
ਕਿੱਥੇ, ਕਿਹੜੇ ਥਾਣੇ ਨੇ?
ਇਹ LALRU ਥਾਣੇ ਵੀ ਲੈ ਗਿਆ ਜੀ, ਕੋਈ ਹੰਡੇਸਰਾ ਥਾਣੇ ਲੈ ਗਿਆ ਜੀ। ਚਾਰ ਪੰਜ ਬੱਸਾਂ ਭਰੀਆਂ ਨੇ ਜੀ।
ਕਿਹੜੇ ਕਿਹੜੇ ਚਾਰ ਪੰਜ ਬੱਸਾਂ ਭਰ ਕੇ ਲੈ ਕੇ ਗਏ।
ਹਾਂਜੀ ਹਾਂਜੀ ਹਾਂਜੀ।
ਕਿਹੜੇ ਕਿਹੜੇ ਆਗੂ ਆਏ ਸੀਗੇ ਇੱਥੇ?
ਇੱਥੇ ਜ਼ਿਲ੍ਹਾ ਪ੍ਰਧਾਨ ਸੀਗੇ ਜੀ ਵਸੀਰ ਦੀ, ਤੇ ਸਾਬਕਾ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਰਾਣਾ ਜੀ, ਤੇ ਆਪਣਾ ਖੰਨਾ ਜੀ ਵੀ ਸੀਗੇ, ਬੰਨੀ ਸੰਧੂ ਜੀ ਨੇ, ਜਿਤਨੇ ਵੀ ਆਪਣੀ ਟੀਮ ਸੀਗੀ ਬੀਜੇਪੀ ਦੀ, ਉਹ ਸਾਰੇ ਇੱਥੇ ਆਏ ਹੋਏ ਸੀ ਆਗੂ। ਉਹਨਾਂ ਨੂੰ ਸਾਰਿਆਂ ਨੂੰ ਗ੍ਰਿਫਤਾਰੀ ਪਾ ਕੇ ਚਾਰ ਬੱਸਾਂ ਭਰ ਕੇ ਲੈ ਗਏ ਜੀ, ਤੇ ਕੁਝ LALRU ਥਾਣੇ 'ਚ ਲੈ ਗਏ ਜੀ, ਕੁਝ ਆਪਣਾ ਹੰਡੇਸਰੇ 'ਚ।
ਹੰਡੇਸਰੇ ਦੇ ਪਿੰਡ ਨਗਲਾ ਵਿਖੇ ਇੱਕ ਪ੍ਰੋਗਰਾਮ ਚੱਲ ਰਿਹਾ ਸੀ, ਬੀਜੇਪੀ ਵੱਲੋਂ ਕੈਂਪ ਲਾਇਆ ਗਿਆ ਸੀ, ਉਹਨੂੰ ਡਿਟੇਨ ਕੀਤਾ ਗਿਆ।
ਜੀ ਜੀ
ਕੀ ਮਾਮਲਾ ਹੋਇਆ ਸਰ ਇਹ?
ਹਾਂਜੀ, ਇਹਨਾਂ ਕੁਛ ਜਿੱਦਾਂ ਨੋਰਮਸ ਸੀਗੇ, ਆਪਣਾ ਆਧਾਰ ਕਾਰਡ ਵਗੈਰਾ ਲੈ ਕੇ ਇਹ ਉਹਨਾਂ ਦੇ ਅਕਾਊਂਟਸ ਵਗੈਰਾ ਖੋਲ੍ਹ ਰਹੇ ਸੀਗੇ, ਜੋ ਕਿ ਇਹ ਬਿਲਕੁਲ ਸਿੱਧਾ ਪ੍ਰੋਸੀਜਰ ਜੋ ਫੋਲੋ ਨਹੀਂ ਕਰ ਰਹੇ ਸੀ। ਉਸ ਦੇ ਤਹਿਤ ਕਾਫੀ ਉੱਥੇ ਇਕੱਠ ਹੋਇਆ ਜੀ, ਜੋ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਇਹਨਾਂ ਨੂੰ ਡਿਟੇਨ ਕੀਤਾ ਜੀ ਇੱਥੇ।
ਤੇ ਕਿੰਨੇ ਜਾਣੇ ਡਿਟੇਨ ਕੀਤੇ ਆ?
ਇੱਕ ਇਹਨਾਂ ਦੇ ਲੀਡਰ ਨੇ ਜੀ ਬਨੀ ਸੰਧੂ ਹੈ ਜੀ, ਤੇ ਆਪਣੇ ਸੰਜੀਵ ਖੰਨਾ ਜੀ ਨੇ, ਉਹਨਾਂ ਨੂੰ ਕੀਤਾ ਤੇ ਬਾਕੀ ਉਹਨਾਂ ਦੇ ਸਾਥੀ ਨੇ ਜੀ।
ਸਰ, ਜਿਹੜੀਆਂ ਇੰਸਟਰਕਸ਼ਨ ਸੀਗੀਆਂ, ਜਿਹੜਾ ਇਹ ਡਾਟਾ ਲੀਕੇਜ ਦੀ ਗੱਲ ਹੋ ਰਹੀ ਹੈ, ਤਾਂ ਡਿਟੇਨ ਕੀਤੇ ਗਏ ਨੇ, ਇਹ ਮਤਲਬ ਬਾਹਰ ਦੇ ਬੰਦੇ ਸੀ ਜਿਹੜੇ ਬਣਾਉਂਦੇ ਪਏ ਸੀ ਆਧਾਰ ਕਾਰਡ ਕਿ ਬੀਜੇਪੀ ਦੇ ਸੀਗੇ ਕਿ ਸਰਕਾਰੀ ਬੰਦੇ ਸੀ ਜਿਹੜੇ ਨਾਲ ਬਣਾ ਰਹੇ ਸੀ?
ਜੀ। ਨਹੀਂ, ਸਰਕਾਰੀ ਬੰਦੇ ਕੋਈ ਨਹੀਂ ਸੀਗੇ ਜੀ, ਬੀਜੇਪੀ ਦੇ ਸੀਗੇ ਜੀ। ਤੇ ਤਾਂ ਕਰਕੇ ਡਾਟਾ ਲੀਕੇਜ ਦੇ ਜਿੱਦਾਂ ਆਧਾਰ ਕਾਰਡ ਦੇ ਸੁਪਰੀਮ ਕੋਰਟ ਦੀ ਗਾਈਡਲਾਈਨਸ ਆਈਆਂ ਨੇ ਤੇ ਉਹ ਫੋਲੋ ਜਿਹੜਾ ਡਿਊ ਪ੍ਰੋਸੀਜਰ ਸੀ, ਉਹ ਫੋਲੋ ਨਹੀਂ ਹੋ ਰਿਹਾ ਸੀਗਾ, ਤਾਂ ਕਰਕੇ।
ਪਰ ਉਹਨਾਂ ਦਾ ਆਰੋਪ ਹੈ ਕਿ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਕਰੀ ਜਾ ਰਹੀ ਹੈ, ਪੁਲਿਸ ਦਾ ਯੂਜ਼ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜਾ ਇਹ ਪ੍ਰੋਗਰਾਮ ਹੈ ਪਿਛਲੇ ਕਾਫੀ ਸਮੇਂ ਤੋਂ ਚੱਲ ਰਿਹਾ ਸੀ ਤੇ ਅੱਜ ਹੀ ਕਿਉਂ ਗਏ ਕੀਤਾ ਗਿਆ?
ਨਹੀਂ, ਇਹ ਹੁਣ ਰੀਸੈਂਟ ਗਾਈਡਲਾਈਨਸ ਆਈਆਂ ਨੇ ਜੀ ਸੁਪਰੀਮ ਕੋਰਟ ਦੀਆਂ, ਤਾਂ ਕਰਕੇ ਉਹ ਉਹਨਾਂ ਨੂੰ ਤਹਿ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨਾਂ ਨੂੰ ਡਿਟੇਨ ਕੀਤਾ ਜੀ।